Gurdaspur ਦੇ ਕਸਬਾ ਧਾਰੀਵਾਲ ਦੇ ਪਿੰਡ ਸਿੰਘਪੁਰਾ ਦੇ ਵਿੱਚ ਅੰਧਵਿਸ਼ਵਾਸ ਨੇ ਇੱਕ ਨੌਜਵਾਨ ਦੀ ਜਿਹੜੀ ਹੈ ਉਹ ਜਾਨ ਲੈ ਲਈ ਹੈਗੀ। ਦੱਸਿਆ ਜਾ ਰਿਹਾ ਕਿ ਇਹ ਨੌਜਵਾਨ ਨੂੰ ਕੁਝ ਦੌਰੇ ਪੈਂਦੇ ਸਨ, ਜਿਸ ਤੋਂ ਬਾਅਦ ਇਸ ਨੌਜਵਾਨ ਨੂੰ ਜਿਹੜੇ ਪਰਿਵਾਰਕ ਮੈਂਬਰ ਨੇ ਜਿਹੜੇ ਕਿਸੇ ਪਾਦਰੀ ਦੇ ਕੋਲੋਂ ਲੈ ਕੇ ਗਏ। ਪਾਦਰੀ ਨੇ ਕਿਹਾ ਕਿ ਇਸ ਨੂੰ ਦਵਾ ਜਿਹੜੀ ਕੀਤੀ ਜਾਵੇਗੀ ਤੇ ਜਿਹੜੇ ਦੱਸਿਆ ਜਾ ਰਿਹਾ ਕਿ 10 ਤੋਂ 15 ਬੰਦਿਆਂ ਨੇ ਉਸ ਦੇ ਨਾਲ ਜਿਹੜੀ ਹੈ ਮਾਰਕੁਟਾਈ ਕੀਤੀ। ਮਾਰਕੁਟਾਈ ਕਰਨ ਤੋਂ ਬਾਅਦ ਜਦੋਂ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਇਸ ਨੂੰ ਜਿਹੜਾ ਵਾ ਇਸ ਕਬਰ ਦੇ ਵਿੱਚ ਜਿਹੜਾ ਵਾ ਦਫਨਾ ਦਿੱਤਾ ਜਾਂਦਾ ਵਾ। ਦਫਨਾਉਣ ਤੋਂ ਬਾਅਦ ਜਿਹੜੇ ਹੋਰ ਕੁਝ ਲੋਕ ਹੈਗੇ ਨੇ, ਉਹਨਾਂ ਦੇ ਵੱਲੋਂ ਪੁਲਿਸ ਨੂੰ ਜਿਹੜੀ ਸ਼ਿਕਾਇਤ ਕੀਤੀ ਜਾਂਦੀ ਹੈ। ਸ਼ਿਕਾਇਤ ਕਰਨ ਤੋਂ ਬਾਅਦ ਇੱਕ ਵਾਰ ਜਿਹੜੇ ਜ਼ਿਲ੍ਹਾ ਮੈਜਿਸਟਰੇਟ ਅਤੇ ਪੁਲਿਸ ਅਧਿਕਾਰੀ ਜਿਹੜੇ ਹੈਗੇ ਨੇ ਮੌਕੇ ਤੇ, ਡੀਐਸਪੀ ਲੈਵਲ ਦੇ ਅਧਿਕਾਰੀ ਜਿਹੜੇ ਨੇ, ਤਹਿਸੀਲਦਾਰ ਹੈਗੇ ਨੇ, ਉਹ ਮੌਕੇ ਤੇ ਜਿਹੜੇ ਪਹੁੰਚ ਚੁੱਕੇ ਨੇ ਤੇ ਉਹਨਾਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਜਿਹੜਾ ਵਾ ਕਬਰ ਨੂੰ ਜਿਹੜਾ ਵਾ ਖੁਲਵਾਇਆ ਜਾ ਰਿਹਾ। ਕਬਰ ਨੂੰ ਇਸ ਲਈ ਖੁਲਵਾਇਆ ਜਾ ਰਿਹਾ ਤਾਂ ਕਿ ਇਸ ਵਿਅਕਤੀ ਦਾ ਜਿਹੜਾ ਪੋਸਟਮਾਰਟਮ ਜਿਹੜਾ ਵਾ ਉਹ ਕੀਤਾ ਜਾ ਸਕੇ। ਪੋਸਟਮਾਰਟਮ ਕਰਨ ਤੋਂ ਬਾਅਦ ਮੌਤ ਦਾ ਕੀ ਕਾਰਨ ਹੈਗਾ ਸੀ, ਉਹ ਸਾਰਾ ਜਾਂਚ ਪੜਤਾਲ ਕੀਤਾ ਜਾਵੇ। ਇਸ ਤਰ੍ਹਾਂ ਦੀਆਂ ਕਈ ਵੀਡੀਓ ਜਿਹੜੀਆਂ ਨੇ ਸਾਹਮਣੇ ਆ ਚੁੱਕੀਆਂ ਨੇ। ਅੰਧ ਵਿਸ਼ਵਾਸ ਨੇ ਇੱਕ ਨੌਜਵਾਨ ਦੀ ਜਿਹੜੀ ਆ ਉਹ ਜਾਨ ਜਿਹੜੀ ਆ ਲੈ ਲਈ ਹੈਗੀ। ਦੱਸਿਆ ਜਾ ਰਿਹਾ ਕਿ ਇਹ ਨੌਜਵਾਨ ਜਿਹੜਾ ਹੈਗਾ ਵਾ, ਤਿੰਨ ਬੱਚੇ ਜਿਹੜੇ ਸੀ ਇਸ ਦੇ ਹੈਗੇ ਸਨ ਤੇ ਇਸ ਨੂੰ ਕੁਝ ਦੌਰਾ ਪੈਂਦਾ ਸੀ, ਜਿਸ ਤੋਂ ਬਾਅਦ ਇਸ ਨੂੰ ਕਿਸੇ ਪਾਦਰੀ ਦੇ ਕੋਲੋਂ ਖੜਿਆ ਸੀ। ਪਾਦਰੀ ਨੇ ਕਿਹਾ ਕਿ ਇਸ ਨੂੰ ਦਵਾ ਕੀਤੀ ਜਾਵੇਗੀ, ਇਸ ਦਾ ਇਲਾਜ ਜਿਹੜਾ ਵਾ ਕੀਤਾ ਜਾਵੇਗਾ, ਜਿਸ ਤੋਂ ਬਾਅਦ ਇਹ ਵਿਅਕਤੀ ਜਿਹੜਾ ਸੈਮੂਅਲ ਮਸੀਹ ਹੈਗਾ ਵਾ ਬਿਲਕੁਲ ਠੀਕ ਹੋ ਜਾਵੇਗਾ। ਤੇ ਉਸ ਤੋਂ ਬਾਅਦ 10 ਤੋਂ 15 ਬੰਦਿਆਂ ਨੇ ਉਸ ਨੂੰ ਜਿਹੜਾ ਵਾ ਉਸ ਦੀ ਮਾਰ ਕੁਟਾਈ ਕੀਤੀ। ਕਿਹਾ ਗਿਆ ਕਿ ਜਿਹੜਾ ਇਹਦੇ ਵਿੱਚ ਸ਼ੈਤਾਨ ਹੈਗਾ ਵਾ, ਉਹ ਸ਼ੈਤਾਨ ਨੂੰ ਜਿਹੜਾ ਵਾ ਕੁੱਟਿਆ ਜਾ ਰਿਹਾ ਤਾਂ ਜੋ ਜਿਹੜਾ ਸ਼ੈਤਾਨ ਵਾ ਉਹ ਬਾਹਰ ਨਿਕਲ ਜਾ ਸਕੇ। ਲੇਕਿਨ ਉਸ ਤੋਂ ਬਾਅਦ ਜਦੋਂ ਮੌਤ ਹੋ ਜਾਂਦੀ ਹੈ ਤਾਂ ਇਸ ਨੂੰ ਜਿਹੜਾ ਵਾ ਪਰਿਵਾਰਕ ਮੈਂਬਰ ਨੇ ਉਹ ਜਿਹੜੇ ਨੇ ਉਹ ਉਸ ਨੂੰ ਕਬਰ ਦੇ ਵਿੱਚ ਦਫਨਾ ਦਿੱਤੇ ਜਾਂਦੇ ਨੇ। ਜਿਸ ਤੋਂ ਬਾਅਦ ਕਿਸੇ ਵਿਅਕਤੀ ਵੱਲੋਂ ਸ਼ਿਕਾਇਤ ਜਿਹੜੀ ਹੈ ਪੁਲਿਸ ਨੂੰ ਕੀਤੀ ਜਾਂਦੀ ਹੈ। ਪੁਲਿਸ ਨੂੰ ਸ਼ਿਕਾਇਤ ਕਰਨ ਤੋਂ ਬਾਅਦ ਇਸ ਦੀ ਜਿਹੜੀ ਕਬਰ ਵਾ ਉਹ ਫਿਰ ਤੋਂ ਖੁਲਵਾਈ ਜਾ ਰਹੀ ਹੈ ਤਾਂ ਜੋ ਉਸ ਦਾ ਪੋਸਟਮਾਰਟਮ ਕਰਵਾ ਕੇ ਸਾਰਾ ਮਾਮਲੇ ਦੀ ਜਿਹੜੀ ਜਾਂਚ ਪੜਤਾਲ ਕੀਤੀ ਜਾਵੇ ਤੇ ਉਸ ਆਰੋਪੀ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ।
ਮੇਰਾ ਨਾਮ ਰਾਖਲ ਜੇ, ਪਿੰਡ ਮੇਰਾ ਸਿੰਘਪੁਰ ਜੀ। ਮੇਰਾ ਬੇਟਾ ਠੀਕ ਨਹੀਂ ਸੀ, ਉਹ ਚੀਕਾਂ ਮਾਰਦਾ ਸੀ। ਉਹਦੇ ਕਾਰਨ ਮੈਂ ਜੱਕੀ ਪਾਸਟਰ ਨੂੰ ਸੱਦਿਆ ਕਿ ਪ੍ਰਾਰਥਨਾ ਕਰੇਗਾ ਤੇ ਠੀਕ ਹੋ ਜਾਏਗਾ। ਉਹ ਦੋ ਜਣੇ ਪਹਿਲੋਂ ਆਏ ਪ੍ਰਾਰਥਨਾ ਕਰਨ ਵਾਸਤੇ, ਉਹਨੇ 10-12 ਪਾਸਟਰ ਹੋਰ ਸੱਦ ਲਏ ਲਾਗੇ। ਉਹਨਾਂ ਨੇ ਆਣ ਕੇ ਕਿਸੇ ਨੇ ਠੁੱਡ ਮਾਰਨੇ ਸ਼ੁਰੂ ਕਰਤੇ, ਕਿਸੇ ਨੇ ਚਪੇੜਾਂ ਮਾਰਨੀਆਂ ਸ਼ੁਰੂ ਕਰਤੀਆਂ। ਮੇਰੇ ਪੁੱਤ ਨੂੰ ਕੋਹ ਕੋਹ ਕੇ ਮਾਰਿਆ ਸਾਰੇ ਵਿਹੜੇ ਦੇ ਵਿੱਚ ਉਹਨਾਂ ਨੇ। ਧੂ ਧੂ ਕੇ ਉਹਨੂੰ ਇੱਥੋਂ ਤੱਕ ਕਿ ਨੀਲਾ ਹੀ ਕਰ ਛੜਿਆ ਉਹਨੂੰ ਸਾਰਾ। ਨੀਲਾ ਕਰ ਛੜਿਆ, ਇੰਨੀਆਂ ਕੁ ਸੱਟਾਂ ਲਾਈਆਂ। ਸੱਟਾਂ ਲਾ ਕੇ ਬਾਅਦ ਵਿੱਚ 12 ਵਜੇ ਮੇਰੇ ਘਰੋਂ ਗਏ ਆ ਤੇ ਮੇਰੇ ਬੱਚੇ ਨੂੰ ਏਦਾਂ ਬਾਹਾਂ ਪਿੱਛੇ ਬੰਨ੍ਹ ਕੇ, ਲੱਤਾਂ ਵੀ ਬੰਨ੍ਹ ਕੇ ਤੇ ਮੰਜੀ ਤੇ ਮੂਧਾ ਸੁੱਟ ਗਏ ਆ। ਮੂਧਾ ਸੁੱਟਣ ਦੇ ਕਾਰਨ ਅਜੇ ਇਹ ਗਏ ਹੀ ਆ ਤੇ ਮੇਰੇ ਬੱਚੇ ਨੇ ਦਮ ਤੋੜ ਦਿੱਤਾ। ਹਾਂਜੀ, ਇਹ ਕਹਿੰਦੇ ਸੀ ਵੀ ਇਹਦੇ ਵਿੱਚ ਸ਼ੈਤਾਨ ਆ। ਮੈਂ ਬੜੇ ਤਰਲੇ ਲੈਂਦੀ ਹਾਂ, ਪਰ ਮੈਨੂੰ ਗਾਂਹ ਨਹੀਂ ਜਾਣ ਦਿੰਦੇ। ਮੈਨੂੰ ਕਹਿੰਦੇ, "ਬੀਬੀ ਤੂੰ ਪਿੱਛੇ ਹੋ ਕੇ ਬਹਿ ਜਾ, ਇਹ ਸ਼ੈਤਾਨ ਨੂੰ ਸੱਟ ਲੱਗ ਰਹੀ ਤੇ ਇਹਨੂੰ ਨਹੀਂ ਲੱਗ ਰਹੀ।" ਇਸ ਕਾਰਨ ਇਹਨਾਂ ਨੇ ਕੁੱਟ-ਕੁੱਟ ਕੇ, ਮੈਂ ਘਰ ਵਿੱਚ ਅਸੀਂ ਦੋਵੇਂ ਨੂੰਹ ਸੱਸ ਸੀ ਸਾਡੀ, ਇਹਨਾਂ ਨੇ ਪੇਸ਼ ਨਹੀਂ ਜਾਣ ਦਿੱਤੀ, 10-15 ਬੰਦੇ ਸੀ।
ਤੇ ਦਫਨਾਇਆ ਹੀ ਮੇਰੇ ਰਿਸ਼ਤੇਦਾਰਾਂ ਭੈਣ ਭਰਾਵਾਂ ਨੇ ਫਿਰ ਆਣ ਕੇ ਕਿਹਾ ਵੀ ਇੰਨੀਆਂ ਸੱਟਾਂ ਲਾ ਦਿੱਤੀਆਂ ਇਹਨਾਂ ਨੂੰ ਤੇ ਤੂੰ ਅਜੇ ਵੀ, ਮੈਨੂੰ ਤਾਂ ਕੋਈ ਸੁੱਧ ਬੁੱਧ ਨਹੀਂ ਸੀ। ਜਿਹਦਾ ਜਵਾਨ ਪੁੱਤ ਘਰੋਂ ਤੁਰ ਜੇ, ਉਹੋ ਹੀ ਮੇਰਾ ਸਹਾਰਾ ਸੀ। ਮੇਰਾ ਆਦਮੀ ਵੀ ਨਹੀਂ ਆ ਸਿਰ ਤੇ, ਉਹ ਵੀ ਮੈਂਟਲ ਆ, ਉਹ ਕੁਛ ਕਰਦਾ ਨਹੀਂ ਆ, ਮੰਜੀ ਤੇ ਬੈਠਾ ਵਾ।
ਕਿੰਨੇ ਬੱਚੇ ਇਹਦੇ?
ਇਹਦੇ ਤਿੰਨ ਬੱਚੇ ਆ ਤੇ ਚੌਥੀ ਆਪ ਆ, ਪੰਜਵਾਂ ਮੇਰਾ ਬੇਟਾ ਸੀ, ਉਹ ਕੰਮ ਕਰਦਾ।
ਹੁਣ ਕੀ ਕੀਤਾ ਹੁਣ?
ਹਾਂਜੀ, ਹੁਣ ਅਸੀਂ ਫਿਰ ਥਾਣੇ ਜਾ ਕੇ ਇਤਲਾਹ ਦਿੱਤੀ ਕਿ ਸਾਡੇ ਕੋਈ ਮਦਦ ਕੀਤੀ ਜਾਏ, ਸਾਡੀ ਕਾਨੂੰਨੀ ਕਾਰਵਾਈ ਕੀਤੀ ਜਾਏ ਕਿ ਮੇਰੇ ਬੇਟੇ ਨੂੰ ਇਹਨਾਂ ਨੇ ਕੋਹ ਕੋਹ ਮਾਰਿਆ ਵਾ, ਤੇ ਇਸ ਕਰਕੇ ਹੀ ਥਾਣੇ ਜਾ ਕੇ ਪਰਚਾ ਲਿਖਾਇਆ ਵਾ ਤੇ ਇਸ ਕਰਕੇ ਹੀ ਪੋਸਟਮਾਰਟਮ ਵਾਸਤੇ ਇਹਨੂੰ ਪੁੱਟ ਰਹੇ ਆ।
ਕਬਰ ਕਿਉਂ ਪੁੱਟ ਰਿਹਾ?
ਇਹਨਾਂ ਨੇ ਬੁਲਾਇਆ ਸੀ ਦੁਆ ਕਰਨ ਵਾਸਤੇ। ਇਹ ਸਥਾਨ ਕੇ ਮੈਂ ਕਿਹਾ ਚੱਲ ਦਵਾ ਨਾਲ ਠੀਕ ਹੋ ਜਾਏਗਾ। ਇਹਨਾਂ ਨੇ ਦਵਾ ਨਹੀਂ ਕੀਤੀ, ਇਹਨਾਂ ਨੇ ਕੁੱਟ-ਕੁੱਟ ਕੇ ਤੇ ਉਹ ਰਾਤ ਮਾਰ ਛੱਡਿਆ। ਇਹਨੇ ਠੁੱਡ ਮਾਰੇ ਇਹਨਾਂ ਨੇ, ਜੱਕੀ ਪਾਸਟਰ ਨਾਲ ਇਹਨਾਂ ਨੇ 7-8 ਜਾਣੇ ਬੁਲਾਏ ਸੀ। ਉਹ ਇਹਨਾਂ ਨੇ ਬਾਅਦ ਚ ਠੁੱਡ ਮਾਰ ਮਾਰ ਕੇ ਤੇ ਇਹਨੇ ਬਾਹਰ ਮਾਰ ਛੱਡਿਆ ਤੇ ਬਾਅਦ ਚ ਇਹਨਾਂ ਨੇ ਆਪਾਂ ਗਾਂਹ ਹੁੰਦੇ ਸੀ, ਛਡਾਉਂਦੇ ਸੀ ਤੇ ਇਹ ਕਹਿੰਦੇ ਤੁਸੀਂ ਬੀਬੀ ਪਰੇ ਹੋ ਕੇ ਤੇ ਬਹਿ ਜਾਓ, ਅਸੀਂ ਆਪਣੀ ਤਸੱਲੀ ਆਪੇ ਕਰ ਲੈਂਦੇ ਹਾਂ।
ਹੋਰ ਵੀ ਇਹਨੇ ਕੀਤਾ ਏਦਾਂ ਮਾਰ?
ਮਤਲਬ ਵਹਿਮ, ਮਤਲਬ ਅੰਧ ਵਿਸ਼ਵਾਸ ਨੂੰ ਮਾਰਤਾ, ਧਰਮ ਦੇ ਨਾਂ ਤੇ ਮਾਰਤਾ।
ਹਾਂਜੀ।
ਕਹਿੰਦੇ ਸ਼ੈਤਾਨ। ਅਸੀਂ ਚਾਹੁੰਦੇ ਹਾਂ ਕਿ ਸਾਡੀ ਕਾਰਵਾਈ ਕੀਤੀ।
ਅਸੀਂ ਚਾਹੁੰਦੇ ਹਾਂ ਵੀ ਸਾਡੀ ਕਾਰਵਾਈ ਕੀਤੀ ਜਾਵੇ।
ਇਹ ਥਾਣੇ ਧਾਰੀਵਾਲ ਦੀ ਘਟਨਾ ਜੀ, ਪਿੰਡ ਸਿੰਘਪੁਰਾ, ਇੱਕ 30 ਸਾਲ ਦਾ ਨੌਜਵਾਨ ਸੀ ਸੈਮਲ, ਉਹ ਬਿਮਾਰ ਰਹਿੰਦਾ ਸੀਗਾ ਜੀ ਤੇ ਉਹਦੇ ਘਰਦਿਆਂ ਨੇ ਆਪਣਾ ਪਾਦਰੀ ਨੂੰ ਬੁਲਾ ਕੇ ਵੀ ਇਹਨੂੰ ਪ੍ਰੇਅਰ ਕਰਕੇ ਜਾਂ ਠੀਕ ਕਰਨ ਦੀ ਖਾਤਰ ਬੁਲਾਇਆ ਸੀ, ਪਰ ਉਹਨਾਂ ਨੇ ਕਿਹਾ ਵੀ ਇਹਦੇ 'ਚ ਕੋਈ ਸ਼ੈਤਾਨ ਹੈ ਤੇ ਉਹ ਫਿਰ ਉਹਦੀ ਮਾਰ ਕੁਟਾਈ ਸ਼ੁਰੂ ਕਰਤੀ ਤੇ ਫਿਰ ਉਹਨੇ ਕੋਈ ਹੋਰ ਬੰਦੇ ਬੁਲਾ ਲਏ ਤੇ ਉਹਦੀ ਮਾਰ ਕੁਟਾਈ ਦੌਰਾਨ ਜਿਹੜੀ ਉਹਦੀ ਡੈਥ ਹੋ ਗਈ।
ਹੁਣ ਡੈਡ ਬੋਡੀ ਕਿਉਂ ਕਢਾਈ ਜਾ ਰਹੀ ਹੈ?
ਇਹ ਫਿਰ ਜਦੋਂ ਇਹ ਸਾਰੀ ਇਹ ਗੱਲ ਹੋਈ, ਉਸ ਤੋਂ ਨੈਕਸਟ ਡੇ ਇਹਨਾਂ ਨੇ ਇਹਨੂੰ ਪੁਲਿਸ ਨੂੰ ਕੋਈ ਇਤਲਾਹ ਨਹੀਂ ਦਿੱਤੀ ਤੇ ਇਹਨੂੰ ਉਹਨਾਂ ਕਰਤਾ, ਦਫਨਾਤਾ ਹੀ ਬੋਡੀ ਨੂੰ। ਉਹ ਤੋਂ ਨੈਕਸਟ ਡੇ ਆ ਕੇ ਸਾਨੂੰ ਇਤਲਾਹ ਮਿਲੀ ਜਦੋਂ ਕਿ ਆਹ ਸਾਰਾ ਮਾਮਲਾ ਹੋਇਆ, ਫਿਰ ਅਸੀਂ ਉਹਦੀ ਬਕਾਇਦਾ FIR lodge ਕੀਤੀ ਹੈ। FIR lodge ਕਰਨ ਤੋਂ ਬਾਅਦ ਕਿਉਂਕਿ ਇਹਦਾ ਪੋਸਟਮਾਰਟਮ ਜ਼ਰੂਰੀ ਹੈ ਤੇ ਇਸ ਕਰਕੇ ਇਹਦੀ ਜਿਹੜੀ ਡੈੱਡ ਬੋਡੀ ਕੱਢ ਕੇ ਤੇ ਉਹਦਾ ਪੋਸਟਮਾਰਟਮ ਕਰਾਵਾਂਗੇ।
ਕਿੰਨੇ ਬੰਦਿਆਂ ਤੇ ਪਰਚਾ ਦਰਜ?
ਕਿੰਨੇ ਬੰਦੇ ਖਿਲਾਫ ਕਿੰਨੇ ਬੰਦੇ ਖਿਲਾਫ ਹੈ?
ਦੋ ਬੰਦਿਆਂ ਦੇ ਬਾਈ ਨੇਮ ਹੈ ਤੇ ਬਾਕੀ 6-7 ਅਣਪਛਾਤੇ।
ਫੜੇ ਆ ਬੰਦੇ ਜਾਂ ਅਜੇ ਅਰੈਸਟ ਪਾਈ?
ਨਹੀਂ, ਅਜੇ ਕੋਈ ਅਰੈਸਟ ਨਹੀਂ।
ਤੇ ਇੱਕ ਸੈਮੂਅਲ ਮਸੀਹ ਦੀ ਅੰਧ ਵਿਸ਼ਵਾਸਾਂ ਕਾਰਨ ਮੌਤ ਹੋ ਗਈ ਆ, ਜਿਸ ਸੰਬੰਧੀ ਮੇਰੀ ਬਤੌਰ ਡਿਊਟੀ ਮੈਜਿਸਟ੍ਰੇਟ ਡਿਊਟੀ ਲੱਗੀ ਆ। ਡੀ ਸਾਹਿਬ ਵੱਲੋਂ ਡਿਊਟੀ ਲਗਾਈ ਗਈ ਆ ਤੇ ਮੇਰੀ ਡਿਊਟੀ ਲੱਗੀ ਆ ਕਿ ਇਹ ਲਾਸ਼ ਨੂੰ ਕਬਰਸਤਾਨ ਵਿੱਚੋਂ ਮੇਰੀ ਹਾਜ਼ਰੀ ਵਿੱਚ ਪਟਾਇਆ ਜਾਵੇ। ਤੇ ਉਹ ਮਤਲਬ ਲਾਸ਼ ਜਿਹੜੀ ਆ, ਪੁਲਿਸ ਦੇ ਡਿਪਟੀ ਸਾਹਿਬ ਆਏ ਆ, SHO Dhariwal ਆਏ ਆ ਤੇ ਹੋਰ ਵੀ ਪੁਲਿਸ ਪ੍ਰਸ਼ਾਸਨ ਜਿਹੜਾ ਸਾਰਾ ਹੈ, ਨਾਲ ਹੀ ਆ ਅਸੀਂ ਵੀ। ਤੇ ਮੇਰੀ ਹਾਜ਼ਰੀ ਵਿੱਚ ਲਾਸ਼ ਜਿਹੜੀ ਪੁੱਟੀ ਜਾ ਰਹੀ ਆ ਤੇ ਇਹਦੇ ਸੰਬੰਧੀ ਜੋ ਵੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇ।
ਕਿੱਦਾਂ ਮੌਤ ਹੋਈ?
ਮੌਤ ਦਾ ਕੀ ਕਾਰਨ ਦੱਸ ਰਹੇ ਪਰਿਵਾਰ?
ਪਰਿਵਾਰ ਤਾਂ ਇਹ ਦੱਸ ਰਿਹਾ ਕਿ ਉੱਥੇ ਇਹਨਾਂ ਨੂੰ ਗਿਰਜੇ 'ਚ ਜਦੋਂ ਲੈ ਕੇ ਗਏ ਆ ਤੇ ਉੱਥੇ ਇਹਨੂੰ ਕੁੱਟ-ਕੁੱਟ ਕੇ ਮਾਰਿਆ ਗਿਆ ਤੇ ਮਾਰਨ ਕਰਕੇ ਮੌਤ ਹੋਈ ਆ ਅੰਧ ਵਿਸ਼ਵਾਸ ਕਾਰਨ।
ਹੁਣ ਪੋਸਟਮਾਰਟਮ ਵਾਸਤੇ ਲਾਸ਼ ਪੁੱਟੀ ਜਾ ਰਹੀ ਹੈ?
ਹਾਂਜੀ, ਪੋਸਟਮਾਰਟਮ ਲਈ ਲਾਸ਼ ਪੁੱਟੀ।
ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਅਵਤਾਰ ਸਿੰਘ, dainiksavera ਟੀਵੀ, Gurdaspur.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।